ਚਲੋ ਜੀ, ਪੰਜਾਬ ਦੇ ਸ਼ਹਿਰ ਜਲੰਧਰ ਖੁੱਲਣ ਜਾ ਰਿਹਾ 3 ਤਰੀਕ ਪਹਿਲੇ ਨਰਾਤੇ ਨੂੰ ਕੱਪੜੇ ਦਾ ਨਾਨਕ ਹੱਟ, ਜਿੱਥੇ ਲੱਗਣੇ ਆ ਵਿਆਹਾਂ ਸ਼ਾਦੀਆਂ ਵਾਲੇ ਸੂਟਾਂ ਦੇ ਭਾਰੇ ਭਾਰੇ ਮੇਲੇ।
ਫਰਕਾਬਾਦੀ ਸੂਟ ਲੈ ਕੇ ਆਏ ਆ, front work, salwar work, four side ਦੁਪੱਟੇ ਵਰਕ, ਵੈਡਿੰਗ ਮੇਲਾ ਨਾਨਕ ਹੱਟ ਕੱਪੜਾ ਫੈਕਟਰੀ।
ਪਹਿਲਾਂ ਤਾਂ ਸਾਡੀ ਹੁਣੇ ਚੱਲਦੀ ਚੱਲਦੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿੰਨੀਆਂ ਭੈਣਾਂ ਵੀਡੀਓ ਸ਼ੇਅਰ ਕਰਨਗੀਆਂ, ਸਾਰਿਆਂ ਨੂੰ ਫੁਲਕਾਰੀਆਂ ਫ੍ਰੀ ਦਿੱਤੀਆਂ ਜਾਣਗੀਆਂ।
ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਹੈ, ਕੱਪੜੇ ਦਾ ਲੈਣ ਦੇਣ ਕਰਨਾ ਹੈ, ਨਾਨਕ ਹੱਟ ਕੱਪੜਾ ਫੈਕਟਰੀ ਆ ਜਾਓ, ਜਿੱਥੇ ਭਾਜੀ 5-500, 6-600, 7-700 ਰੁਪਈਆ ਰੇਂਜਾਂ 'ਚ ਤੁਹਾਨੂੰ ਲੈਣ ਦੇਣ ਵਾਲੇ ਸੂਟ ਦਿਆਂਗੇ।
ਕੁੜੀਆਂ ਚਿੜੀਆਂ ਦੇ ਸੂਟ, ਮਿਡਲ ਏਜ ਲਈ ਸੂਟ, ਬਜ਼ੁਰਗਾਂ ਦੇ ਲਈ, ਪਿੰਡਾਂ ਵਾਲਿਆਂ ਲਈ, ਸ਼ਹਿਰਾਂ ਵਾਲਿਆਂ ਲਈ, NRI ਭੈਣਾਂ ਲਈ, ਮਤਲਬ ਸਾਰਿਆਂ ਨੂੰ ਖੁਸ਼ ਕਰਕੇ ਭੇਜਾਂਗੇ।
ਜਾਲ ਦੁਪੱਟੇ ਲੈਣੇ ਨੇ, ਹੈਂਡ ਵਰਕ ਦੇ ਸੂਟ ਲੈਣੇ ਨੇ, ਵੱਡੇ ਫਾਇਦੇ ਕਰਾਣੇ ਨੇ ਤੇ ਨਾਨਕ ਹੱਟ ਕੱਪੜਾ ਫੈਕਟਰੀ 3 ਅਕਤੂਬਰ ਤੋਂ ਤੁਸੀਂ ਪਹੁੰਚਣਾ ਹੈ, ਜਿੱਥੇ ਤੁਹਾਨੂੰ 2-2 2.5-2.5 ਲੱਖ ਵਾਲਾ ਕੱਪੜਾ ਭਾਜੀ 50-50, 60-60 ਹਜ਼ਾਰ ਰੁਪਇਆ ਰੇਂਜਾਂ 'ਚ ਭੈਣਾਂ ਨੂੰ ਬਣਾ ਕੇ ਭੈਣਾਂ ਦੇ ਵੱਡੇ ਫਾਇਦੇ ਕੀਤੇ ਜਾਣਗੇ ਜੀ।
ਦੇਖ,
ਤੋਂ ਨਾਨਕ ਹੱਟ ਜਲੰਧਰ ਨੇ ਵੈਡਿੰਗ ਵਾਸਤੇ ਫਰੰਟ ਵਰਕ, ਬੈਕ ਵਰਕ, ਦਬਕੇ ਦੀਆਂ ਅਨਾਰਕਲੀਆਂ ਤੇ ਇਤਿਹਾਸ 'ਚ ਪਹਿਲੀ ਵਾਰੀ ਭਾਜੀ ਸੇਲ ਮੇਲੇ 'ਚ ਦੇ ਜਾ ਰਹੇ ਵਾਲੀਆਂ ਚੀਜ਼ਾਂ ਆਪਾਂ ਨੇ।
ਬਾਜ਼ਾਰਾਂ 'ਚ ਜਾਂਦੇ ਆ ਤਾਂ 2-2000, 25-2500 ਰੁਪਇਆ ਕੱਲੀ ਸਟਿਚਿੰਗ ਆ, 3-3000 ਰੁਪਇਆ ਰੈਂਟ ਆ, ਪਰ ਤੁਸੀਂ ਆਪਣਾ ਹੀ ਨਾਨਕ ਹੱਟ ਤੋਂ 1000 1200 ਦੇ ਚ ਲੈ ਜਾਓ। ਇਸ ਲਈ ਕਹਿੰਦੇ ਆ ਵੱਡੇ ਧਮਾਕੇ ਹੋਣੇ।
ਤੁਸੀਂ ਦਾਜਵਰੀ ਦੇ ਵਿੱਚ ਸੂਟ ਰੱਖ ਲੈਣੇ, ਪਾਰਟੀ ਵੇਅਰ ਸੂਟ ਰੱਖ ਲੈਣੇ ਤੇ ਨਾਨਕ ਹੱਟ ਜਲੰਧਰ ਪਹੁੰਚੋ। ਜਿੰਮੀ ਚੂ ਦਾ ਸੂਟ ਹੈ ਭਾਜੀ 8500 ਰੁਪਏ ਦਾ ਬਾਜ਼ਾਰ 'ਚ, ਫੋਰ ਸਾਈਡ ਦੁਪੱਟੇ ਦੇ ਨਾਲ ਆਪਾਂ 1000 ਰੁਪਏ 'ਚ ਚੁਕਾ ਦੇਣਾ ਭਾਜੀ।
ਹਾਂਜੀ,
3-300 ਦੇ ਸੂਟ ਲੈਣੇ, 4-400 ਚ ਲੈਣੇ, 5-500 ਚ ਲੈਣੇ, ਜੋ ਭੈਣ ਮੂੰਹੋਂ ਕੱਢ ਦੇਗੀ, ਰੰਗ ਡਿਜ਼ਾਈਨ ਸਭ ਕੁਝ ਭਾਜੀ ਦੇ ਜਾ ਰਿਹਾ
ਆ ਹੁਣ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ ਜਾਓਗੇ 3000 ਰੁਪਏ ਤੋਂ ਘੱਟ, 3500 ਰੁਪਏ ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ। ਨਾਨਕ ਹੱਟ ਨੇ ਸਿਰਫ 1000 ਤੇ ਦੇਣਾ। ਦੇਖੋ ਜੀ, ਦਾਜ ਵੇਲੇ ਤੁਸੀਂ ਸੂਟ ਲੈਣੇ ਤਾਂ ਰੈੱਡ ਸੂਟ ਦੀ ਗੱਲ ਹੁੰਦੀ ਪਹਿਲਾਂ, ਸੱਚਾ ਸੁੱਚਾ ਕੰਮ ਨਾਨਕ ਹੱਟ ਤੇ।
3 ਅਕਤੂਬਰ ਤੋਂ।
ਦੇਖੋ ਜੀ, ਸੂਟਾਂ ਦੇ ਉੱਤੇ ਰੇਟ ਲਿਖ ਲਿਖ ਕੇ ਲਾਤੇ, ਜਿਹੜਾ ਬਾਜ਼ਾਰ ਦੇ ਵਿੱਚ 4000 ਰੁਪਏ ਦਾ ਆ, ਦੇਖੋ ਨੋਟ ਕਰ ਲਓ, 1500 ਦਾ ਸੂਟ, 4000 ਵਾਲਾ 1500 ਦਾ ਰੇਟ ਲਿਖ ਕੇ ਲਾਇਆ ਹੋਇਆ। ਚਲੋ ਜੀ, ਪੰਜਾਬ ਦੇ ਸ਼ਹਿਰ ਜਲੰਧਰ ਖੁੱਲਣ ਜਾ ਰਿਹਾ 3 ਤਰੀਕ ਪਹਿਲੇ ਨਰਾਤੇ ਨੂੰ ਕੱਪੜੇ ਦਾ ਨਾਨਕ ਹੱਟ, ਜਿੱਥੇ ਲੱਗਣੇ ਆ ਵਿਆਹਾਂ ਸ਼ਾਦੀਆਂ ਵਾਲੇ ਸੂਟਾਂ ਦੇ ਭਾਰੇ ਭਾਰੇ ਮੇਲੇ, ਜਿੱਥੇ 1 ਲੱਖ ਵਾਲਾ ਕੱਪੜਾ 40-50 ਹਜ਼ਾਰ ਚ ਮਿਲਣ ਜਾ ਰਿਹਾ। ਉਹ ਸੂਟਾਂ ਦੀ ਵੈਰਾਈਟੀ, ਸੂਟਾਂ ਦੇ ਡਿਜ਼ਾਈਨ ਦੇਖ ਕੇ ਰੂਹ ਖੁਸ਼ ਹੋ ਜਾਣੀ ਆ। ਵੀਡੀਓ ਐਂਡ ਤੱਕ ਦੇਖ ਲਿਓ, ਬਹੁਤ ਵੱਡੇ ਫਾਇਦੇ ਹੋਣੇ ਆ।
ਸੋ ਬਿਲਕੁਲ ਭਾਜੀ, ਫਰਕਾਬਾਦੀ ਸੂਟ ਲੈ ਕੇ ਆਏ ਆ, front work, salwar work, four side ਦੁਪੱਟੇ ਵਰਕ, ਵੈਡਿੰਗ ਮੇਲਾ ਨਾਨਕ ਹੱਟ ਕੱਪੜਾ ਫੈਕਟਰੀ ਪਹਿਲੇ ਨਰਾਤੇ 3 ਅਕਤੂਬਰ ਤੋਂ ਬਾਈ ਚ ਲੱਗਣ ਜਾ ਰਿਹਾ, ਜਿੱਥੇ ਤੁਹਾਨੂੰ 50 ਤੋਂ 70% ਤੱਕ ਦਾ ਬਾਈ ਡਿਸਕਾਊਂਟ ਦਿਆਂਗੇ ਭੈਣਾਂ ਨੂੰ।
ਆ ਦੇਖੋ ਜੀ, ਇਹ ਸੂਟ ਕੋਈ 25,000, 30,000, 40,000 ਦਾ ਨਹੀਂ, ਉਹ ਤਿੰਨ ਤਿੰਨ ਗੁਣਾ ਰੇਟ ਘੱਟ ਕਰਤੇ ਆ। ਡਿਜ਼ਾਈਨਾਂ ਹੀ ਦੇਖੋ, ਸੂਟ ਸੋਹਣੇ ਆ ਸਾਡੇ, ਪਰ ਸੂਟਾਂ ਦੇ ਨਾਲ ਨਾਲ ਦੁਪੱਟਿਆਂ ਨੇ ਵੀ ਪੂਰੀ ਕਲਾਕਾਰੀ ਕਰਤੀ ਆ। ਭਾਵੇਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਤੁਸੀਂ ਆਉਣਾ, ਭਾਵੇਂ ਪਿੰਡਾਂ ਦੇ ਲਗਜ਼ਰੀ ਕਸਟਮਰ, ਚਾਹੇ ਸ਼ਹਿਰਾਂ ਦੇ ਹੋ, ਸਾਰਿਆਂ ਦੇ ਵੱਡੇ ਫਾਇਦੇ ਕਰਾਂਗੇ।
ਸੋ ਫੋਰ ਸਾਈਡ ਦੁਪੱਟਿਆਂ ਦੇ ਨਾਲ ਲਗਜ਼ਰੀ ਹੈਂਡ ਵਰਕ ਵਾਲੇ ਸੂਟ। ਅਕਤੂਬਰ 3 ਨਰਾਤਾ ਪਹਿਲਾ ਮੇਲਾ ਸ਼ੁਰੂ ਹੋ ਜਾ ਰਿਹਾ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਚ। 3 ਅਕਤੂਬਰ ਦੇ ਵੀਰਵਾਰ ਭਾਜੀ ਗੁਰੂ ਮਹਾਰਾਜ ਦਾ ਲੰਗਰ ਅਟੂਟ ਵਰਤੇਗਾ, ਨਾਲੇ ਭੈਣਾਂ ਦੇ 50 ਤੋਂ 70% ਤੱਕ ਫਾਇਦੇ ਕਰਾਇਆ ਜਾ ਰਿਹਾ ਜੀ।
ਆਹ ਦੇਖੋ ਜੀ, ਚਾਹੇ ਤੁਸੀਂ ਲਹਿੰਗਾ ਚੋਲੀ ਲੈਣੀ ਆ, ਆਹ ਚੀਜ਼ਾਂ ਚੈੱਕ ਕਰ ਲਓ। ਬਾਜ਼ਾਰਾਂ 'ਚ ਜਾਓਗੇ ਜੀ, ਫੋਟੋ ਖਿੱਚ ਲਓ, ਬਾਜ਼ਾਰ 'ਚ 25-25 ਹਜ਼ਾਰ, 26-26 ਹਜ਼ਾਰ, 30-30 ਹਜ਼ਾਰ ਰੁਪਈਆ ਵੱਡੇ ਵੱਡੇ ਸ਼ੋਰੂਮਾਂ 'ਚ ਲਿਆ ਜਾਂਦਾ। ਪਰ ਸਾਡੇ ਕੋਲ ਆ ਜਾਓ, ਕੋਈ 30,000 ਨਹੀਂ, ਕੋਈ 35,000 ਨਹੀਂ, 5-5, 7-7, 8-8 ਹਜ਼ਾਰ ਰੁਪਏ 'ਚ ਐਦਾਂ ਦੀਆਂ ਲਗਜ਼ਰੀ ਡਰੈਸਾਂ ਤੁਹਾਨੂੰ ਅਸੀਂ ਦੇ ਦੇਣੀਆਂ ਆ।
ਸੋ ਬਿਲਕੁਲ ਭਾਜੀ, ਅੱਧੋ ਅੱਧ ਰੇਟ ਤੇ ਡਰੈਸਾਂ ਦਿਆਂਗੇ, ਹੈਂਡ ਵਰਕ ਦੇ ਕੰਮ ਦਿਆਂਗੇ, ਲਗਜ਼ਰੀ ਚੀਜ਼ਾਂ ਦਿਆਂਗੇ, ਗਰਾਰੇ ਸ਼ਰਾਰੇ ਦਿਆਂਗੇ। ਜਿਹੜੀ ਮੇਰੀ ਭੈਣ ਨੇ ਨਾਰਕਲੀ ਲੈਣੀ ਹੈ, ਨਾਰਕਲੀ ਦਿਆਂਗੇ।
ਦੇਖੋ ਜੀ, ਗਰਾਰੇ ਸ਼ਰਾਰੇ ਦੇ ਦਿੱਤੇ, ਹੁਣ ਦੇਖੋ ਅਨਾਰਕਲੀ। ਅਨਾਰਕਲੀ ਦੇ ਵਿੱਚ ਵੀ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਦੇਖੋ, ਫਰੰਟ ਬੈਕ ਦੋਨੇ ਹੈਵੀ ਆ। ਤੁਸੀਂ ਦੇਖੋ ਬਾਜੂ ਤੇ ਵੀ ਕਿੰਨਾ ਸੋਹਣਾ ਕੰਮ, ਨਾਲ ਦੁਪੱਟੇ ਵੀ ਦੇਖੋ। ਮਤਲਬ ਚੀਜ਼ਾਂ ਉਹ ਦਵਾਂਗੇ ਜਿਹੜੀਆਂ ਤੁਸੀਂ ਬਾਹਰੋਂ 15-15 ਹਜ਼ਾਰ ਚ ਲੈਣੀਆਂ, ਅਸੀਂ ਤੁਹਾਨੂੰ ਦੇਣੀਆਂ 5-5, 6-6 ਹਜ਼ਾਰ ਚ, ਬਾਜ਼ਾਰ ਨਾਲੋਂ ਤਿੰਨ ਤਿੰਨ ਗੁਣਾ ਰੇਟ ਘੱਟ।
ਸੋ ਬਿਲਕੁਲ ਜੀ ਬਿਲਕੁਲ। ਸੋ ਨਾਲ ਦਿਆਂਗੇ ਗਰਾਰੇ ਸ਼ਰਾਰਿਆਂ ਦੇ ਤੋਹਫੇ। ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ ਹੈ, ਕੱਪੜੇ ਦਾ ਲੈਣ ਦੇਣ ਕਰਨਾ ਹੈ, ਨਾਨਕ ਹੱਟ ਕੱਪੜਾ ਫੈਕਟਰੀ ਆ ਜਾਓ, ਜਿੱਥੇ ਭਾਜੀ 5-500, 6-600, 7-700 ਰੁਪਈਆ ਰੇਂਜਾਂ 'ਚ ਤੁਹਾਨੂੰ ਲੈਣ ਦੇਣ ਵਾਲੇ ਸੂਟ ਦਿਆਂਗੇ। ਚਾਚੀਆਂ, ਮਾਮੀਆਂ, ਤਾਈਆਂ, ਭੂਆ, ਮਾਸੀਆਂ 'ਚ ਲੈਣ ਦੇਣ ਕਰਨਾ, ਇਦਾਂ ਦੇ ਹੈਂਡ ਵਰਕ, ਫਰੰਟਾ ਹੈਵੀ, ਪੋਚੇ ਵਰਕ ਵਾਲੇ ਸੂਟ ਸਿਰਫ ਨਾਨਕ ਹੱਟ ਕੱਪੜਾ ਫੈਕਟਰੀ। ਨੰਬਰ ਸਕਰੀਨ ਤੇ, ਐਡਰੈਸ ਸਕਰੀਨ ਤੇ, ਜ਼ਰੂਰ ਪਹੁੰਚੋ। 3 ਅਕਤੂਬਰ ਤੋਂ ਵੱਡਾ ਮੇਲਾ ਸ਼ੁਰੂ ਹੋਣ ਜਾ ਰਿਹਾ।
ਦੇਖੋ ਜੀ, ਸਿੱਧੋ ਸਿੱਧੀ ਗੱਲ, ਹੁਣ ਭੈਣਾਂ ਭਰਾਵਾਂ ਦੀ ਲੁੱਟ ਨਹੀਂ ਹੋਣ ਦੇਣੀ। ਬਾਬੇ ਨਾਨਕ ਦਾ ਨਾਂ ਲੈ ਕੇ 3 ਤਰੀਕ ਤੋਂ ਤੁਹਾਡੇ ਫਾਇਦੇ ਔਨ ਕਰਤੇ ਆ, ਸ਼ੁਰੂ ਕਰਤੇ ਆ। ਦੇਖੋ, ਕੁੜੀਆਂ ਚਿੜੀਆਂ ਲਈ ਸੂਟ, ਮਿਡਲ ਏਜ ਲਈ ਸੂਟ, ਬਜ਼ੁਰਗਾਂ ਦੇ ਲਈ, ਪਿੰਡਾਂ ਵਾਲਿਆਂ ਲਈ, ਸ਼ਹਿਰਾਂ ਵਾਲਿਆਂ ਲਈ, NRI ਭੈਣਾਂ ਲਈ, ਮਤਲਬ ਸਾਰਿਆਂ ਨੂੰ ਖੁਸ਼ ਕਰਕੇ ਭੇਜਾਂਗੇ। ਜਿਹੜੀਆਂ ਫਿਲਮਾਂ 'ਚ ਐਕਟਰੀਆਂ ਪਾਉਂਦੀਆਂ ਸੂਟਾਂ, ਦੇਖੋ ਚੀਜ਼ਾਂ।
ਭਾਜੀ ਚੈੱਕ ਕਰੋ, ਰੇਟ ਦੇ ਜਾ ਰਿਹਾ ਭੈਣਾਂ ਨੂੰ, ਕੋਈ 695, ਕੋਈ 795, ਕੋਈ 895। ਅਗਰ ਅੱਧੋ ਅੱਧੀ ਰੇਟ ਲੈਣੇ ਨੇ ਤੇ ਨਾਨਕ ਹੱਟ ਕੱਪੜਾ ਫੈਕਟਰੀ ਆਉਣਾ। ਜਾਲ ਦੁਪੱਟੇ ਲੈਣੇ ਨੇ, ਹੈਂਡ ਵਰਕ ਦੇ ਸੂਟ ਲੈਣੇ ਨੇ, ਵੱਡੇ ਫਾਇਦੇ ਕਰਾਣੇ ਨੇ ਤੇ ਨਾਨਕ ਹੱਟ ਕੱਪੜਾ ਫੈਕਟਰੀ 3 ਅਕਤੂਬਰ ਤੋਂ ਤੁਸੀਂ ਪਹੁੰਚਣਾ ਹੈ, ਜਿੱਥੇ ਤੁਹਾਨੂੰ 2-2 2.5-2.5 ਲੱਖ ਵਾਲਾ ਕੱਪੜਾ ਭਾਜੀ 50-50, 60-60 ਹਜ਼ਾਰ ਰੁਪਿਆ ਰੇਂਜਾਂ 'ਚ ਭੈਣਾਂ ਨੂੰ ਬਣਾ ਕੇ ਭੈਣਾਂ ਦੇ ਵੱਡੇ ਫਾਇਦੇ ਕੀਤੇ ਜਾਣਗੇ ਜੀ।
ਦੇਖੋ ਜੀ, ਤੁਹਾਡੀ ਲੁੱਕ ਰਾਣੀਆਂ ਮਹਾਰਾਣੀਆਂ ਵਰਗੀ ਬਣਾ ਦਾਂਗੇ। ਵਿਆਹਾਂ ਸ਼ਾਦੀਆਂ ਦੇ ਵਿੱਚ ਤੁਸੀਂ ਵੱਖਰੇ ਲੱਗੂਗੇ। ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ ਗਏ ਆ।
ਸੋ ਤੁਸੀਂ ਕੱਪੜਾ ਦਾਜਵਰੀ ਦਾ ਲੈਣਾ ਹੈ, ਤੁਹਾਡੇ ਘਰੇ ਵਿਆਹ, ਰਿਸ਼ਤੇਦਾਰਾਂ ਘਰੇ ਵਿਆਹ, ਤੁਸੀਂ ਪਹੁੰਚਣਾ ਨਾਨਕ ਹੱਟ ਜਲੰਧਰ, ਜਿੱਥੇ ਤੁਹਾਨੂੰ ਪੈਸੇ ਲੱਗਣੇ ਨੇ ਘੱਟ, ਫਾਇਦੇ ਹੋਣੇ ਨੇ ਜ਼ਿਆਦਾ, ਜਿੱਥੇ ਲਗਜ਼ਰੀ ਸੂਟਾਂ ਦਾ ਆਪਾਂ ਇੱਕ ਬਹੁਤ ਵੱਡਾ ਮੇਲਾ ਆਰਗੇਨਾਈਜ਼ ਕੀਤਾ ਹੈ। ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ, ਨੰਬਰ ਸਕਰੀਨ ਤੇ ਆ। ਬਾਰ-ਬਾਰ ਬੇਨਤੀ ਕਰਨੇ ਆ, ਅਗਰ 50 ਤੋਂ 70% ਤੱਕ ਫਾਇਦੇ ਕਰਾਉਣੇ ਨੇ, ਲਗਜ਼ਰੀ ਚੀਜ਼ਾਂ ਲੈਣੀਆਂ ਹੈ ਤੇ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਪੁੱਜੋ ਜੀ।
ਦੇਖੋ ਜੀ, ਰੌਲੇ ਇਸ ਲਈ ਪਾ ਰਹੇ ਹਾਂ ਕਿਉਂਕਿ ਜਿਹੜੇ ਤੁਹਾਨੂੰ ਅਸੀਂ ਡਿਜ਼ਾਈਨ ਦਿਖਾ ਰਹੇ ਹਾਂ, ਬਾਜ਼ਾਰ 'ਚ ਜਿਹੜੀ ਮਰਜ਼ੀ ਦੁਕਾਨ ਤੇ ਸ਼ੋਰੂਮ ਚੱਲ ਜਾਓ, ਅਜੇ ਇਹ ਡਿਜ਼ਾਈਨ ਨਹੀਂ ਆਏ। ਇਹ ਦੁਕਾਨਾਂ ਤੇ 20-20 ਦਿਨ ਬਾਅਦ, ਮਹੀਨੇ ਮਹੀਨੇ ਬਾਅਦ ਆਉਣੇ ਆ। ਪਰ ਨਾਨਕ ਹੱਟ ਨੇ ਫੁੱਲ ਤਿਆਰੀ ਕਰ ਲਈ, ਨਵੀਆਂ ਚੀਜ਼ਾਂ ਤੁਹਾਡੇ ਤੱਕ ਪਹੁੰਚਾ ਰਹੇ ਆ ਤਿੰਨ ਤਿੰਨ ਗੁਣਾ ਰੇਟ ਘੱਟ ਦੇ ਵਿੱਚ।
ਸੋ ਬਿਲਕੁਲ ਜੀ, ਜਾਗੋ ਸਪੈਸ਼ਲ ਸੂਟ ਤੁਹਾਨੂੰ ਮਿਲਣਗੇ। ਤੁਸੀਂ ਜਾਗੋ ਤੇ ਪਾਉਣਾ ਹੈ, ਵਿਆਹ ਤੇ ਪਾਉਣਾ ਹੈ, ਦਾਜਵਰੀ ਦਾ ਕੱਪੜਾ ਬਣਾਉਣਾ ਆ, ਤੁਸੀਂ ਦਾਜਵਰੀ ਦੇ ਵਿੱਚ ਸੂਟ ਰੱਖਣੇ ਨੇ, ਪਾਰਟੀ ਵੇਅਰ ਸੂਟ ਰੱਖਣੇ ਨੇ ਤੇ ਨਾਨਕ ਹੱਟ ਜਲੰਧਰ ਪਹੁੰਚੋ, ਜਿੱਥੇ ਇੱਕ ਬਹੁਤ ਵੱਡਾ ਮੇਲਾ ਲੱਗਣ ਜਾ ਰਿਹਾ ਆ। ਇੱਕ ਇਤਿਹਾਸ ਦਾ ਸਭ ਤੋਂ ਵੱਡਾ ਮੇਲਾ 3 ਅਕਤੂਬਰ ਤੋਂ ਸ਼ੁਰੂ ਹੋਣ ਜਾ ਰਿਹਾ ਹੈ, ਪਹਿਲੇ ਨਰਾਤੇ ਤੋਂ ਜੀ।
ਦੇਖੋ ਜੀ, ਸੂਟ ਸਾਡੇ ਕੋਲ ਫੋਟੋਆਂ, ਬੁਟੀਕਾਂ, ਪਾਰਟੀਆਂ ਵਾਲੇ ਸਾਰੇ ਮਿਲ ਜਾਣੇ ਹੈਗੇ ਆ, ਡਿਜ਼ਾਈਨ ਸਾਰੇ ਮਿਲ ਜਾਣੇ। ਦੇਖੋ, ਦੁਪੱਟਿਆਂ ਦੇ ਉੱਤੇ ਤੁਸੀਂ ਕੰਮ ਚੈੱਕ ਕਰ ਲਓ। ਬਾਈ ਜੀ, ਹੈਰਾਨਗੀ ਤਾਂ ਇਹ ਹੁੰਦੀ, ਪੰਜਾਬ 'ਚ ਬਹੁਤ ਸਾਰੇ ਸ਼ੋਰੂਮਾਂ 'ਤੇ ਜਾਂਦੇ ਆ ਪਰ ਡਿਜ਼ਾਈਨਿੰਗ ਨਹੀਂ ਮਿਲਦੀ ਇੱਦਾਂ ਦੀ।
ਭਾਜੀ, ਟਰੱਕਾਂ ਦੇ ਟਰੱਕ ਭਰ ਭਰ ਕੇ ਭੈਣਾਂ ਨੂੰ ਮਾਲ ਮਿਲੇਗਾ ਤੁਹਾਨੂੰ, ਕੋਈ ਗਿਣਤੀ ਤੋਂ ਇਲਾਵਾ ਅਣਗਿਣਤ ਸੂਟ ਮਿਲਣਗੇ। ਲੱਖਾਂ ਦੀ ਗਿਣਤੀ 'ਚ ਭੈਣਾਂ ਨੂੰ ਬਾਈ ਜੀ ਸੂਟ ਦੇ ਜਾ ਰਹੇ ਹਾਂ, ਹਜ਼ਾਰ ਹਜ਼ਾਰ, 12-1200 ਚ ਬਾਜੀ ਧਮਾਕੇ ਕਰਨ ਜਾ ਰਿਹਾ।
ਆ ਹੁਣ ਤੁਸੀਂ ਚੈੱਕ ਕਰ ਲਓ, ਬਾਜ਼ਾਰ 'ਚ ਜਾਓਗੇ 3000 ਰੁਪਏ ਤੋਂ ਘੱਟ, 3500 ਰੁਪਏ ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ। ਨਾਨਕ ਹੱਟ ਨੇ ਸਿਰਫ 1000 ਤੇ ਦੇਣਾ। ਇਸ ਲਈ ਕਹਿੰਦੇ ਆ 1 ਲੱਖ ਵਾਲਾ ਕੱਪੜਾ 40-50 ਹਜ਼ਾਰ 'ਚ ਲੈ ਜਾਓ। 3 ਅਕਤੂਬਰ ਤੋਂ ਮੇਲੇ ਸ਼ੁਰੂ ਆ।
ਸੋ ਬਿਲਕੁਲ ਜੀ, ਤੁਹਾਡਾ ਬਜਟ ਹੈਗਾ 5-700 ਹਜ਼ਾਰ ਰੁਪਏ ਵਾਲੇ ਸੂਟ ਲੈਣ ਦਾ, ਉਸੇ ਬਜਟ 'ਚ ਦਿਆਂਗੇ, ਫਰੈਂਡਲੀ ਪਾਕਟ ਬਜਟ 'ਚ ਦਿਆਂਗੇ। ਤੁਸੀਂ ਡਿਜੀਟਲ ਦੁਪੱਟੇ ਵਾਲੇ ਸੂਟ ਲੈਣੇ ਨੇ, ਉਹ ਵੀ ਦਿਆਂਗੇ। ਕੱਪੜੇ ਦਾ ਤੁਸੀਂ ਲੈਣ ਦੇਣ ਕਰਨਾ, ਘਰ ਵਾਸਤੇ ਬਣਾਉਣਾ, ਨਵਾਂ ਕੰਮ ਸ਼ੁਰੂ ਕਰਨਾ, ਦਾਜਵਰੀ ਦਾ ਕੱਪੜਾ ਬਣਾਉਣਾ, ਹਰ ਇੱਕ ਭੈਣ ਦੀ ਮੁਰਾਦ ਪੂਰੀ 3 ਅਕਤੂਬਰ ਤੋਂ ਹੋਏਗੀ। ਅਗਰ ਤੁਸੀਂ ਵਿਆਹ ਦਾ ਕੱਪੜਾ ਲੈਣਾ, ਸਵੇਰੇ 9, 10, 11 ਵਜੇ ਤੱਕ ਆਓ, ਕਿਉਂਕਿ ਰਸ਼ ਪੈ ਜਾਂਦਾ ਭਾਜੀ। ਇਦਾਂ ਦੇ ਸੂਟ, ਲਗਜ਼ਰੀ ਸੂਟ 8-800, 1000 1000, 12-1200 ਚ ਮੇਲਾ ਲਟਾ ਜਾ ਰਹੇ ਭਾਜੀ 3 ਅਕਤੂਬਰ ਤੋਂ।
ਦੇਖੋ ਜੀ, ਦਾਜ ਵੇਲੇ ਤੁਸੀਂ ਸੂਟ ਲੈਣੇ ਤਾਂ ਰੈੱਡ ਸੂਟ ਦੀ ਗੱਲ ਹੁੰਦੀ ਪਹਿਲਾਂ, ਸੱਚਾ ਸੁੱਚਾ ਕੰਮ ਨਾਨਕ ਹੱਟ ਤੇ। ਦੇਖੋ ਜੀ, ਸੂਟਾਂ ਦੇ ਉੱਤੇ ਰੇਟ ਲਿਖ ਲਿਖ ਕੇ ਲਾਤੇ, ਜਿਹੜਾ ਬਾਜ਼ਾਰ ਦੇ ਵਿੱਚ 4000 ਰੁਪਏ ਦਾ, ਆ ਦੇਖੋ ਨੋਟ ਕਰ ਲਓ, 1500 ਦਾ ਸੂਟ 4000 ਵਾਲਾ 1500 ਦਾ ਰੇਟ ਲਿਖ ਕੇ ਲਾਇਆ ਹੋਇਆ। ਬੱਚਾ ਆ ਜਾਵੇ, ਸਿਆਣਾ ਆ ਜਾਵੇ, ਨਿਆਣਾ ਆ ਜਾਵੇ, ਸਾਰਿਆਂ ਦੇ ਵੱਡੇ ਫਾਇਦੇ ਕਰ ਰਹੇ ਆ।
ਸੋ ਨਾਲ ਚੈੱਕ ਕਰੋ, ਤੁਸੀਂ ਹੌਟ ਪਿੰਕ ਕਲਰ ਲੈਣਾ ਹੈ, ਲਗਜ਼ਰੀ ਸੂਟ ਲੈਣੇ ਬਾਜ਼ਾਰ 'ਚ 6-6 ਹਜ਼ਾਰ ਰੁਪਏ ਵਿਕਣ ਵਾਲੇ, ਅਗਰ ਫਾਇਦੇ ਕਰਾਣੇ ਨੇ, ਜ਼ਿਆਦਾ ਪੈਸੇ ਖਰਚਣੇ ਨੇ ਘੱਟ, ਚੀਜ਼ ਲੈਣੀ ਹੈ ਵਧੀਆ, ਸਿੱਧਾ ਉਹ ਨਾਨਕ ਹੱਟ, ਜਿੱਥੇ ਤੁਹਾਨੂੰ ਆਪਾਂ ਇਦਾਂ ਦੇ ਲਗਜ਼ਰੀ ਸੂਟ, ਜਿਹੜੀਆਂ ਭੈਣਾਂ ਕਹਿੰਦੀਆਂ 20 ਗਲੇ ਲੈਣੇ ਆ, 20 ਗਲੇ ਦਿਆਂਗੇ। ਜਿੰਮੀ ਚੂ ਲੈਣਾ ਭਾਜੀ, ਜਿੰਮੀ ਚੂ ਦਿਆਂਗੇ।
ਬਾਈ ਜੀ, ਕੋਈ 4500 ਮੰਗਦਾ ਡੰਮੀ ਤੇ ਲਾ ਕੇ, ਕੋਈ 4000 ਮੰਗਦਾ, ਤੁਸੀਂ ਸ਼ਰੇਆਮ 1800 ਲੱਗਦਾ।
ਭਾਜੀ 8-800, ਹਜ਼ਾਰ ਹਜ਼ਾਰ, 12-1200, ਭੈਣਾਂ ਦੇ ਫਾਇਦੇ, ਤੁਹਾਡੇ ਫਾਇਦੇ, ਰਿਸ਼ਤੇਦਾਰਾਂ ਦੇ ਫਾਇਦੇ, ਸਿਰਫ ਨਾਨਕ ਹੱਟ ਜਲੰਧਰ ਮੇਲਾ ਲਾ ਦਿੱਤਾ ਭੈਣਾਂ ਵਾਸਤੇ। ਹੈਂਡ ਵਰਕ ਦੇ ਕੰਮ ਗਲਿਆਂ ਦੇ ਉੱਤੇ ਆ ਗਏ, ਘੇਰਿਆਂ ਤੇ ਆ ਗਏ, ਦੁਪੱਟੇ ਫੋਰ ਸਾਈਡ, ਅਗਰ ਚਾਚੀਆਂ, ਮਾਮੀਆਂ, ਤਾਈਆਂ ਨੂੰ ਦੇਣਾ, ਤੁਹਾਡੀ ਭੂਆ ਨਾਰਾਜ਼ ਬਠਿੰਡੇ ਵਾਲੀ, ਉਹਨੂੰ ਸੂਟ ਦੇਣਾ ਤੇ ਇਦਾਂ ਦੇ ਸੂਟ ਹਜ਼ਾਰ ਹਜ਼ਾਰ ਰੁਪਏ ਚ ਭਾਈ ਦੇ ਦਿਆਂਗੇ।
ਦੇਖੋ ਜੀ, ਜਲੰਧਰ Nanak Hut ਦੇ ਵਿੱਚ 500 ਰੁਪਏ ਤੋਂ ਲੈ ਕੇ ਭਾਵੇਂ ਤੁਸੀਂ 30, 35, 40 ਹਜ਼ਾਰ ਤੱਕ ਦੇ ਸੂਟ ਲੈ ਲਓ, ਤੁਹਾਡੇ ਬਜਟ ਅਕੋਰਡਿੰਗ। ਆਹ ਦੇਖੋ, ਚਾਹੇ ਸ਼ਿਮਰ ਦੇ ਲੈ ਜਾਓ, ਚਾਹੇ ਔਰਗੈਂਜ਼ਾ ਲੈ ਜਾਓ, ਸਿਲਕ ਲੈ ਜਾਓ, ਜਿੱਦਾਂ ਦੀਆਂ ਮਰਜ਼ੀ ਵੈਰਾਈਟੀਆਂ ਲੈ ਜਾਓ। ਆਹ ਚੀਜ਼ਾਂ ਚੈੱਕ ਕਰ ਲਓ। ਜਿਹੜੇ ਰਾਇਲ ਘਰਾਂ ਦੀਆਂ ਕੁੜੀਆਂ, ਬੀਬੀਆਂ, ਭੈਣਾਂ ਦੇਖ ਰਹੀਆਂ, ਤੁਹਾਡੇ ਲਈ ਚੀਜ਼ਾਂ ਬਿਲਕੁਲ ਤਿਆਰ ਬਰ ਤਿਆਰ ਹੈਗੀਆਂ। 3 ਅਕਤੂਬਰ ਪਹਿਲੇ ਨਰਾਤੇ ਤੇ ਵੱਡੇ ਫਾਇਦੇ ਤੁਹਾਡੇ ਹੋ ਰਹੇ ਆ। ਆਹ ਦੇਖੋ, ਚੀਜ਼ਾਂ ਸਾਰੀਆਂ ਹੀ ਰੈਡੀ ਰੈਡੀ ਹੈਗੀਆਂ। ਛੇਤੀ ਆ ਜਾਓ, ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਆ। ਬਾਈ ਜੀ, ਸੌਖੇ ਜਿਹੇ ਢੰਗ ਨਾਲ ਥੋੜਾ ਐਡਰੈਸ ਜ਼ਰੂਰ ਸਮਝਾ ਦਿਓ।
ਮੈਂ ਕਿਹਾ ਬਿਲਕੁਲ ਜੀ, ਐਡਰੈਸ ਵੀ ਸਮਝਾਣੇ, ਪਹਿਲੇ ਭੈਣਾਂ ਨੂੰ ਸੂਟ ਵਿਖਾ ਲਈਏ। ਜਿੰਮੀ ਚੂ ਦਾ ਸੂਟ ਹੈ ਭਾਜੀ 8500 ਰੁਪਏ ਦਾ ਬਾਜ਼ਾਰ 'ਚ, ਫੋਰ ਸਾਈਡ ਦੁਪੱਟੇ ਦੇ ਨਾਲ ਆਪਾਂ 1000 ਰੁਪਏ 'ਚ ਚੁਕਾ ਦੇਣਾ ਭਾਜੀ, ਭੈਣਾਂ ਨੂੰ 1200 'ਚ ਚੁਕਾ ਦੇਣਾ, ਕਿਉਂਕਿ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਹੋ ਚੁੱਕਾ ਸ਼ੁਰੂ।
ਹਾਂਜੀ,
ਭੈਣਾਂ ਨੇ ਕਰਨਾ ਕੱਪੜੇ ਦਾ ਲੈਣ ਦੇਣ, ਤੁਸੀਂ ਰਿਸ਼ਤੇਦਾਰਾਂ 'ਚ ਕਰਨਾ ਲੈਣ ਦੇਣ, ਤੁਹਾਨੂੰ ਜਰਕਨ ਵਰਕ ਵਾਲੇ ਇਦਾਂ ਦੇ ਲਗਜ਼ਰੀ ਸੂਟ 8-800, 1000 1000, 12-1200 'ਚ ਭਾਜੀ ਭੈਣਾਂ ਨੂੰ ਦਿਆਂਗੇ।
ਦੇਖੋ ਜੀ, ਸਾਰਾ ਹੀ ਸਟੋਰ ਨੱਕੋ ਨੱਕ ਭਰਿਆ ਪਿਆ ਆ, ਪੂਰੀ ਤਿਆਰੀ ਕਰ ਲਈ ਆ। ਆਹ ਦੇਖੋ ਜੀ, ਆਹ ਵੀ ਚੀਜ਼ਾਂ ਦਿਖਾਉਣੇ ਆ। ਸ਼ਹਿਰੀ ਟੇਸਟ, ਜਿਹੜੀਆਂ ਭੈਣਾਂ ਕਹਿੰਦੇ ਸਿੰਪਲ ਸੋਬਰ ਸੂਟ ਚਾਹੀਦੇ ਆ, ਬਾਹਲਾ ਔੜ ਪੌੜ ਨਹੀਂ ਚਾਹੀਦਾ, ਆਹ ਦੇਖੋ, ਉਹਨਾਂ ਦੇ ਲਈ ਵੀ ਨਵੀਆਂ ਨਵੀਆਂ ਚੀਜ਼ਾਂ, ਨਵੇਂ ਨਵੇਂ ਰੰਗ ਡਿਜ਼ਾਈਨ ਇੱਥੇ ਆ ਚੁੱਕੇ ਆ। ਬਹੁਤ ਸਾਰੀ ਵੈਰਾਈਟੀ ਤੁਹਾਡੇ ਲਈ ਤਿਆਰ ਬਰ ਤਿਆਰ ਆ। ਬਾਈ ਜੀ, ਹਰ ਇੱਕ ਚੀਜ਼ ਮਿਲ ਰਹੀ ਹੈ ਇੱਥੇ।
ਬਿਲਕੁਲ ਭਾਜੀ, ਹਰ ਇੱਕ ਚੀਜ਼ ਮਿਲੇਗੀ। ਭੈਣਾਂ ਨੇ ਕਾਟਨ ਦੇ ਸੂਟ ਲੈਣੇ, ਉਹ ਮਿਲਣਗੇ 8-800 ਰੁਪਈਆ ਰੇਂਜਾਂ 'ਚ। ਫਰੰਟਾ ਵਰਕ ਲੈਣੀ ਹੈ, ਉਹ ਮਿਲਣਗੀਆਂ। 3-300 ਦੇ ਸੂਟ ਲੈਣੇ, 4-400 ਚ ਲੈਣੇ, 5-500 ਚ ਲੈਣੇ, ਜੋ ਭੈਣ ਮੂੰਹੋਂ ਕੱਢ ਦੇਗੀ, ਰੰਗ ਡਿਜ਼ਾਈਨ ਸਭ ਕੁਝ ਭਾਜੀ ਦੇ ਕੇ ਭੇਜਾਂਗੇ।
ਕਿਸੇ ਨੇ ਲੈਣਾ ਸ਼ਰਾਰਾ ਗਰਾਰਾ, ਪਲਾਜੋ, ਲਹਿੰਗੇ ਵੀ ਲੈਣੇ ਆ।
ਉਹ ਵੀ ਦਿਆਂਗੇ, ਉਹ ਵੀ ਦਿਆਂਗੇ। ਕਿਸੇ ਨੇ ਲੈਣੀ ਹੈ ਅਨਾਰਕਲੀ, ਉਹ ਵੀ ਦਿਆਂਗੇ। ਗਰਾਰਾ ਲੈਣਾ ਉਹ ਵੀ ਦਿਆਂਗੇ। ਵੈਡਿੰਗ ਸੂਟ ਲੈਣਾ ਉਹ ਵੀ ਦਿਆਂਗੇ। ਮਾਤਾ ਵਾਸਤੇ ਲੈਣਾ ਉਹ ਦਿਆਂਗੇ। ਭੂਆ, ਚਾਚੀਆਂ, ਮਾਮੀਆਂ, ਤਾਈਆਂ, ਮੈਂ ਕਹਿੰਦਾ ਭੈਣਾਂ ਨੱਚਦੀਆਂ ਜਾਣਗੀਆਂ ਘੋੜੀ ਅੱਗੇ, ਸੂਟ ਏਦਾਂ ਦੇ ਪਵਾ ਦਿਆਂਗੇ ਭਾਜੀ। ਸੋ ਲਓ ਜੀ, ਪੂਰੇ ਪੰਜਾਬ ਦੇ ਵਿੱਚ ਭੈਣਾਂ 'ਚ ਹਾਹਾਕਾਰ ਮੱਚੀ ਅਨਾਰਕਲੀਆਂ ਲੈਣ ਵਾਸਤੇ, ਤੋਂ Nanak Hut ਜਲੰਧਰ ਨੇ ਵੈਡਿੰਗ ਵਾਸਤੇ ਫਰੰਟ ਵਰਕ, ਬੈਕ ਵਰਕ, ਦਬਕੇ ਦੀਆਂ ਅਨਾਰਕਲੀਆਂ ਤੇ ਇਤਿਹਾਸ 'ਚ ਪਹਿਲੀ ਵਾਰੀ ਭਾਜੀ ਸੇਲ ਮੇਲੇ 'ਚ ਦੇ ਜਾ ਰਹੇ ਵਾਲੀਆਂ ਚੀਜ਼ਾਂ ਆਪਾਂ।
ਬਾਈ ਜੀ, ਆ ਤਾਂ ਦਿੱਲੀ ਬੰਬੇ ਦੇ ਵਿੱਚ ਜਿਹੜੀਆਂ ਵੱਡੀਆਂ ਵੱਡੀਆਂ ਐਕਟਰੀਆਂ ਬੋਲੀਆਂ, ਉਹ ਚੀਜ਼ਾਂ ਲਿਆਤੀਆਂ ਤੁਸੀਂ।
ਸੋ ਭਾਜੀ ਪਿੰਡਾਂ ਦੀਆਂ ਭੈਣਾਂ ਨੂੰ ਪਵਾਵਾਂਗੇ, ਸ਼ਹਿਰਾਂ ਦੀਆਂ ਭੈਣਾਂ ਨੂੰ ਪਵਾਵਾਂਗੇ ਤੇ ਦੇਣੀਆਂ ਵੀ ਸੇਲ ਮੇਲੇ 'ਚ Nanak Hut ਜਲੰਧਰ ਨੇ। 3 ਅਕਤੂਬਰ ਦਿਨ ਵੀਰਵਾਰ ਤੋਂ ਮੇਲਾ ਸ਼ੁਰੂ ਹੋ ਜਾ ਰਿਹਾ, ਜਿੱਥੇ ਇਦਾਂ ਦੀਆਂ ਅਨਾਰਕਲੀਆਂ ਦੇ ਉੱਪਰ ਆਪਾਂ ਭਾਜੀ 80-80% ਤੱਕ ਡਿਸਕਾਊਂਟ ਲਾਤਾ ਹੈ।
ਦੇਖੋ ਜੀ, ਸੋਨੇ ਵਾਂਗ ਲੱਦੀ ਪਈ ਚੀਜ਼ ਤੁਹਾਨੂੰ ਦਿਖਾ ਰਹੇ ਆ। ਫਰੰਟਾ ਤੁਸੀਂ ਦੇਖ ਲਿਆ, ਆ ਬੈਕ ਚੈੱਕ ਕਰ ਲਓ। ਮੈਂ ਚੈਲੰਜ ਦੇ ਨਾਲ ਕਹਿੰਦਾ ਵੀ ਜੇ ਤੁਹਾਨੂੰ ਜਲੰਧਰ ਦੇ ਵਿੱਚ ਇਦਾਂ ਦੀਆਂ ਚੀਜ਼ਾਂ, ਉਹ ਵੀ ਘੱਟ ਰੇਟਾਂ ਦੇ ਵਿੱਚ ਮਿਲ ਜਾਣ। ਬਾਈ ਜੀ, ਸ਼ਰਾਰੇ ਗਰਾਰੇ ਦੇ ਵਿੱਚ ਕਿੱਥੋਂ ਸਟਾਰਟਿੰਗ ਆ?
ਬਿਲਕੁਲ ਭਾਜੀ, 1-1000 ਰੁਪਈਆ ਰੇਂਜ ਚੋਂ 12-1200 ਰੁਪਈਆ।
ਬਾਈ ਜੀ, ਠੀਕ ਹੋ? ਦੋ ਦੋ।
ਬਿਲਕੁਲ ਭਾਜੀ, 1-1000 ਰੁਪਈਆ, 12-1200 ਜੋ ਚੀਜ਼ਾਂ ਸ਼ੁਰੂ ਕਰਨ ਜਾ ਰਹੇ, ਕਿਉਂਕਿ ਕਰਵਾ ਚੌਥ ਆ ਰਿਹਾ, ਭੈਣਾਂ ਦੀ ਡਿਮਾਂਡ ਹੈ, ਪੈਸੇ ਖਰਚਣੇ ਨੇ ਘੱਟ ਚੀਜ਼ਾਂ ਲੈਣੀਆਂ ਵਧੀਆ, ਇਹ ਉਹੀ ਪ੍ਰੋਡਕਟ ਨੇ ਜਿਹੜੇ ਭਾਈ ਦੇਣ ਜਾਣੇ ਆ।
ਦੇਖੋ ਜੀ, ਬਾਜ਼ਾਰਾਂ 'ਚ ਜਾਂਦੇ ਆ ਤਾਂ 2-2000, 25-2500 ਰੁਪਈਆ ਕੱਲੀ ਸਟਿਚਿੰਗ ਆ, 3-3000 ਰੁਪਈਆ ਰੈਂਟ ਆ, ਪਰ ਤੁਸੀਂ ਆਪਣਾ ਹੀ ਨਾਨਕ ਹੱਟ ਤੋਂ 1000 1200 ਦੇ ਚ ਲੈ ਜਾਓ। ਇਸ ਲਈ ਕਹਿੰਦੇ ਆ ਵੱਡੇ ਧਮਾਕੇ ਹੋਣੇ ਆ।
ਸੋ ਬਿਲਕੁਲ ਭਾਜੀ, ਹਰ ਇੱਕ ਭੈਣ ਨੂੰ ਇਹਦੇ ਨਾਲ ਦੀਆਂ ਡਰੈਸਾਂ ਕਰ ਦੇਣੀਆਂ ਫ੍ਰੀ। ਚੈੱਕ ਕਰੋ, ਫ੍ਰੀ ਦੇ ਭਾਅ ਦੇ ਦੇਣੀਆਂ, ਕਿਉਂਕਿ ਰੇਟਾਂ ਤੋਂ ਸਸਤੀਆਂ। ਅਗਰ ਤੁਸੀਂ ਡਰੈਸਾਂ ਲੈਣੀਆਂ, ਗਰਾਰੇ ਸ਼ਰਾਰੇ ਲੈਣੇ ਨੇ, ਹੈਂਡ ਵਰਕ ਦੇ ਲਗਜ਼ਰੀ ਕੰਮ ਲੈਣੇ ਨੇ, ਤਾਂ 3 ਅਕਤੂਬਰ ਯਾਦ ਰੱਖਣੀ ਤੁਸੀਂ, ਦਿਨ ਵੀਰਵਾਰ, ਨਾਨਕ ਹੱਟ ਕੱਪੜਾ ਫੈਕਟਰੀ ਪਹੁੰਚਣਾ, ਜਿੱਥੇ ਤੁਹਾਡੇ ਸਿਰਫ ਫਾਇਦੇ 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 ਹੋਣੇ ਭਾਜੀ।
ਦੇਖੋ ਜੀ, ਚੀਜ਼ਾਂ ਵੀ ਹੈਵੀ ਹੈਵੀ, ਫਰੰਟ ਬੈਕ ਸ਼ਰਾਰੇ ਤੁਸੀਂ ਚੈੱਕ ਕਰ ਲਓ। ਉਹ ਭੈਣਾਂ ਦਾ ਫਾਇਦਾ ਵੀ ਕਰਦੇ ਹੋ ਨਾ ਜਿਹੜੇ ਵੀਡੀਓ ਸ਼ੇਅਰ ਕਰਨੀ ਆ।
ਸੋ ਬਿਲਕੁਲ ਭਾਜੀ, ਚੈੱਕ ਕਰੋ, ਹਰ ਇੱਕ ਭੈਣ ਨੂੰ, ਕੱਲੀ ਕੱਲੀ ਭੈਣ ਨੂੰ ਭਾਜੀ ਫੁਲਕਾਰੀਆਂ ਭੇਜ ਦਿਆਂਗੇ ਘਰੇ, ਜਿਹੜੀਆਂ ਮੇਰੀਆਂ ਭੈਣਾਂ ਵੀਡੀਓ ਕਰ ਦੇਣਗੀਆਂ ਸ਼ੇਅਰ, ਸ਼ੇਅਰ ਟੂ ਗਰੁੱਪ। Nanak Hut ਭਾਜੀ ਖੁੱਲਣ ਦੀ ਖੁਸ਼ੀ 'ਚ ਜਲੰਧਰ 'ਚ ਹਰ ਇੱਕ ਭੈਣ ਨੂੰ ਮਜਾਜਣ ਲਿਖੀਆਂ ਫੁਲਕਾਰੀਆਂ ਨਾਨਕ ਹੱਟ ਵੱਲੋਂ ਭਾਜੀ ਭੇਜੀਆਂ ਜਾਣਗੀਆਂ ਜੀ।
ਸੋ ਲਓ ਜੀ, ਪਹਿਲਾਂ ਤਾਂ ਸਾਡੀ ਹੁਣੇ ਚੱਲਦੀ ਚੱਲਦੀ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿੰਨੀਆਂ ਭੈਣਾਂ ਵੀਡੀਓ ਸ਼ੇਅਰ ਕਰਨਗੀਆਂ, ਸਾਰਿਆਂ ਨੂੰ ਫੁਲਕਾਰੀਆਂ ਫ੍ਰੀ ਦਿੱਤੀਆਂ ਜਾਣਗੀਆਂ। ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨ ਇਹਦੇ ਵਿੱਚ ਆ ਗਏ ਆ। ਸੋ ਛੇਤੀ ਆ ਜਾਓ 3 ਅਕਤੂਬਰ ਨੂੰ, ਹੀਰਿਆਂ ਵਰਗੇ ਸੋਨੇ ਵਰਗੇ ਨਵੇਂ ਨਵੇਂ ਡਿਜ਼ਾਈਨ।
ਸੋ ਜਿਹੜੀਆਂ ਭੈਣਾਂ ਦਾ ਭਾਜੀ ਪਲੱਸ ਸਾਈਜ਼ ਹੈਗਾ, ਜਿਹੜੀਆਂ ਭੈਣਾਂ ਦਾ ਪਲੱਸ ਸਾਈਜ਼ ਹੈਗਾ, ਜਿਨ੍ਹਾਂ ਨੂੰ ਸੂਟ ਚਾਹੀਦੇ, ਗਰਾਰੇ ਚਾਹੀਦੇ 46, 48, 50, 52, ਉਹਨਾਂ ਦੇ ਵੀ ਭਾਜੀ ਫਾਇਦੇ। ਵੱਡੇ ਸਾਈਜ਼ ਦੀਆਂ ਡਰੈਸਾਂ ਨਾਨਕ ਹੱਟ ਕੱਪੜਾ ਫੈਕਟਰੀ ਜਲੰਧਰ ਮਿਲਣਗੀਆਂ। ਜਿੱਡਾ ਮਰਜ਼ੀ ਸਾਈਜ਼ ਹੋਵੇ ਤੁਹਾਨੂੰ ਮਿਲਣਗੀਆਂ। ਕਸਟਮਾਈਜ਼ ਕਰਾਉਣਾ ਹੈ ਤੁਸੀਂ, ਤਿਆਰ ਕਰਾਉਣਾ ਹੈ, ਤੁਹਾਡੇ ਕੋਲ ਆਪਣਾ ਡਿਜ਼ਾਈਨ ਹੈ, ਤੁਹਾਡੀ ਥੀਮ ਵੈਡਿੰਗ ਹੈਗੀ ਏ, ਸਾਰਾ ਕੁਝ ਨਾਨਕ ਹੱਟ ਜਲੰਧਰ ਭਾਜੀ ਕਰਾ ਕੇ ਦੇਗਾ, ਕਿਉਂਕਿ ਸਿਰਫ ਫਾਇਦੇ ਹੋਣਗੇ। ਹੈਂਡ ਵਰਕ ਦੇ ਲਗਜ਼ਰੀ ਕੰਮ, ਉੱਦਾਂ ਦੀਆਂ ਡਰੈਸਾਂ ਤੁਹਾਨੂੰ ਦੇ ਦਿਆਂਗੇ ਜਿਹੜੀਆਂ ਇੰਸਟਾਗ੍ਰਾਮ ਤੇ ਛਾਈਆਂ ਪਈਆਂ, ਇੰਸਟਾਗ੍ਰਾਮ ਤੇ ਜਿਹੜੇ ਡਿਜ਼ਾਈਨ ਚੱਲ ਰਹੇ ਨੇ। ਇਦਾਂ ਦੀਆਂ ਸ਼ਾਰਟ ਅਨਾਰਕਲੀਆਂ ਨਾਲ ਤੁਸੀਂ ਲਹਿੰਗੇ ਲੈਣੇ ਆ, ਪੈਪਲਮ ਲੈਣੇ ਨੇ, ਸਲਵਾਰਾਂ ਬਣਾਉਣੀਆਂ, ਪਲਾਜ਼ੋ ਲੈਣੇ, ਗਰਾਰੇ ਸ਼ਰਾਰੇ, ਅਨਸਟਿਚ ਸੂਟ ਲੈਣੇ ਨੇ, ਹਰ ਇੱਕ ਚੀਜ਼ ਚ ਭੈਣਾਂ ਦਾ ਭਾਜੀ ਵੱਡਾ ਫਾਇਦਾ ਨਾਨਕ ਹੱਟ ਜਲੰਧਰ 3 ਅਕਤੂਬਰ ਤੋਂ ਕੀਤਾ ਜਾਏਗਾ ਜੀ।
ਸੋ ਲਓ ਜੀ, ਛੇਤੀ ਛੇਤੀ ਆ ਜਾਓ, ਖੁੱਲਾ ਸੱਦਾ ਦੇ ਰਹੇ ਆ ਪੂਰੇ ਪੰਜਾਬ ਦੀਆਂ ਭੈਣਾਂ ਭਰਾਵਾਂ ਨੂੰ, ਚਾਹੇ ਤੁਸੀਂ ਪੰਜਾਬ ਤੋਂ ਬਾਹਰ ਵੀ ਹੈਗੇ ਆ। ਜਿਹੜੇ ਬਾਈ ਜੀ NRI customer ਥੋੜਾ ਜਿਹਾ ਉਹਨਾਂ ਨੂੰ ਦੱਸੋ।
ਸੋ ਬਿਲਕੁਲ ਭਾਜੀ, NRI ਭੈਣ ਭਰਾਵਾਂ ਵਾਸਤੇ ਵੀਡੀਓ ਕਾਲ ਸਰਵਿਸ ਅਵੇਲੇਬਲ ਹੈ, ਨੰਬਰ ਸਕਰੀਨ ਤੇ ਚੱਲ ਰਿਹਾ, ਇੱਕ ਵਾਰੀ ਜ਼ਰੂਰ ਤੁਸੀਂ ਵਿਜ਼ਿਟ ਵੀ ਕਰੋ। ਪੰਜਾਬ ਵਾਸੀ NRI ਭੈਣਾਂ ਨੇ ਵੀ ਜਦੋਂ ਪੰਜਾਬ ਵਿੱਚ ਆਉਣਾ, ਇੱਕ ਵਾਰੀ ਵਿਜ਼ਿਟ ਕਰਨ। ਦਾਜਵਰੀ ਦਾ ਕੱਪੜਾ ਨਾਨਕ ਹੱਟ ਜਲੰਧਰ ਤੁਹਾਨੂੰ ਬਣਾ ਕੇ ਦੇਗਾ, 2-2 2.5-2.5 ਲੱਖ ਵਾਲਾ ਕੱਪੜਾ 50-60 ਹਜ਼ਾਰ ਰੁਪਏ ਰੇਂਜ 'ਚ ਜੀ।
ਸੋ ਛੇਤੀ ਆ ਜਾਓ ਜੀ, ਵੇਟ ਨਾ ਕਰੋ, ਲੁੱਟ ਨਾ ਕਰਾਓ, ਕਿਤੇ ਜਾਣ ਦੀ ਲੋੜ ਨਹੀਂ, ਸਿੱਧਾ ਨੱਕ ਦੀ ਸੇਧ ਨਾਲ ਨਾਨਕ ਹੱਟ ਜਲੰਧਰ ਆ ਜਾਓ। ਨੰਬਰ ਸਕਰੀਨ ਤੇ, ਕੋਈ ਜਾਣਕਾਰੀ ਲੈਣੀ ਤੇ ਫੋਨ ਤੁਸੀਂ ਕਰ ਲਿਓ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jalandhar.